ਧਰਮਰਾਜ ਨੇ ਸੁਣਿਆ ਜਬ ਕ੍ਰਿਸ਼ਨ ਗਏ ਨਿਜ ਧਾਮ, ਕੀਓ ਹਿਮਾਲੇ ਗਵਨ ਤਬ ਤਜ ਕਰ ਸਭ ਕਾਮ। ਨਮੋ ਨਾਰਾਇਣ ਜੀ। ਆਪ ਸਭ ਨੂੰ ਪਤਾ ਹੈ ਕਿ ਆਪਾਂ ਮਹਾਭਾਗਵਤ ਕਥਾ ਪੁਰਾਣ ਸਰਵਣ ਕਰ ਰਹੇ ਹਾਂ। ਆਪ ਸਭ ਦੀ ਕਿਰਪਾ ਨਾਲ ਇਹ ਪ੍ਰਯੋਜਨ ਬਣਿਆ ਹੈ। ਕਿਰਪਾ ਕਰਕੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਜੇ ਸਾਨੂੰ ਫੇਸਬੁੱਕ ਤੇ ਦੇਖਦੇ ਹਨ ਉਹ ਫੋਲੋ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੀ ਪਿਆਰ ਨਾਲ ਹੀ ਅਸੀਂ ਵਧ ਰਹੇ ਹਾਂ ਅੱਗੇ, ਜ਼ਰੂਰ ਕਰਿਆ ਕਰੋ। ਤੇ ਅੱਜ ਪੰਦਰਾਂ ਅਧਿਆਏ ਆਪਾਂ ਸਰਵਣ ਕਰਨ ਲੱਗੇ ਹਾਂ। ਜਦੋਂ ਸੂਤ ਜੀ ਕਹਿੰਦੇ ਨੇ ਕਿ ਸ਼ੌਨਕ ਰਿਸ਼ੀਓ, ਜਦੋਂ ਧਰਮਰਾਜ ਨੇ ਯੁਧਿਸ਼ਠਿਰ ਨੇ ਅਰਜਨ ਤੋਂ ਬਚਨ ਸੁਣੇ ਕਿ ਕ੍ਰਿਸ਼ਨ ਭਗਵਾਨ ਇਸ ਜਾਂ ਜਹਾਨ ਇਸ ਨੂੰ ਇਸ ਆਪਾਂ ਸਭ ਨੂੰ ਛੱਡ ਕੇ ਨਿਜ ਧਾਮ ਚਲੇ ਗਏ ਹਨ, ਤਾਂ ਮਨ ਦੇ ਵਿੱਚ ਸੋਗ ਰੱਖ ਕੇ ਬਹੁਤ ਹੀ ਉੱਚੇ ਉੱਚੇ ਕਰਕੇ ਰੋਣ ਲੱਗੇ। ਤਾਂ ਅਰਜਨ ਕਹਿੰਦੇ ਇਹ ਮਹਾਰਾਜ, ਅਰਜਨ ਦਾ ਮਨ ਤਾਂ ਪਹਿਲਾਂ ਹੀ ਭਰਿਆ ਹੋਇਆ ਸੀਗਾ, ਮਨ ਦੇ ਵਿੱਚੋਂ ਭਾਵ ਨਿਕਲਦੇ ਹਨ ਕਿ ਅਰਜਨ ਕਹਿੰਦਾ ਇਹ ਭਰਾਤਾ, ਕ੍ਰਿਸ਼ਨ ਭਗਵਾਨ ਆਪਾਂ ਨੂੰ ਛੱਡ ਕੇ ਚਲੇ ਗਏ ਹਨ, ਹੁਣ ਮੈਂ ਇੱਕ ਅਸਮਰਥ ਜਿਹਾ ਵਿਅਕਤੀ ਮਹਿਸੂਸ ਕਰਦਾ ਹਾਂ। ਮੈਂ ਮਹਾਭਾਰਤ ਦੇ ਯੁੱਧ ਦੇ ਵਿੱਚ ਕਰਨ, ਭੀਸ਼ਮ ਪਿਤਾ ਤੇ ਵੱਡੇ ਵੱਡੇ ਯੋਧਿਆਂ ਨੂੰ ਜਿੱਤਿਆ, ਲੇਕਿਨ ਹੁਣ ਮੈਨੂੰ ਥੋੜੇ ਡਾਕੂ ਹੀ ਲਟਾ ਲੁੱਟ ਕੇ ਲੈ ਗਏ। ਜਦੋਂ ਦਵਾਰਕਾਪੁਰੀ ਤੋਂ ਮੈਂ ਆ ਰਿਹਾ ਸੀਗਾ ਤਾਂ ਦਾਰੁਕ ਨਾਮ ਦਾ ਸਾਰਥੀ, ਜੋ ਕ੍ਰਿਸ਼ਨ ਭਗਵਾਨ ਦਾ ਸਾਰਥੀ ਹੈ, ਉਸਨੇ ਮੈਨੂੰ ਕ੍ਰਿਸ਼ਨ ਭਗਵਾਨ ਨੇ ਉਹਦੇ ਰਾਹੀਂ ਮੈਨੂੰ ਕੁਹਾਇਆ ਵੀ ਇੱਥੇ ਦੀਆਂ ਇਸਤਰੀਆਂ ਤੇ ਧਨ ਜੋ ਵੀ ਹੈ ਮਾਇਆ ਬਚੀ ਹੈ, ਇਹਨੂੰ ਹਸਤਿਨਾਪੁਰ ਲੈ ਜਾ। ਤਾਂ ਮੈਂ ਰਸਤੇ ਵਿੱਚ ਆ ਰਿਹਾ ਸੀ ਤਾਂ ਮੈਨੂੰ ਡਾਕੂਆਂ ਨੇ ਲੁੱਟ ਲਿਆ। ਮੇਰੇ ਇਹੀ ਬਾਣ ਜਿਨ੍ਹਾਂ ਨਾਲ ਮੈਂ ਵੱਡੇ ਵੱਡੇ ਯੋਧਾ ਮਾਰ ਮੁਕਾਏ, ਕਰਨ, ਦਰੋਧਨ ਜਿਹੜੇ ਮੇਰੇ ਤੋਂ ਡਰਦੇ ਸੀਗੇ, ਹੁਣ ਮੈਨੂੰ ਡਾਕੂ ਹੀ ਲੁੱਟ ਕੇ ਲੈ ਗਏ। ਇਹ ਸਾਰੀ ਮਾਇਆ ਕ੍ਰਿਸ਼ਨ ਭਗਵਾਨ ਦੀ ਸੀ, ਉਹ ਆਪਣੇ ਨਿੱਜ ਧਰਮ ਨੂੰ ਚਲੇ ਗਏ। ਮੈਂ ਹੁਣ ਇਸ ਟਾਈਮ ਸਮਰਥਨ ਕੁਛ ਮੇਰੇ ਕੋਲ ਬਲ ਪ੍ਰਭੇਵ ਹੋ ਗਿਆ ਹਾਂ, ਮੇਰੇ ਤੋਂ ਹੁਣ ਆਪਣੇ ਆਪ ਤੋਂ ਨਹੀਂ ਸਾਂਭਿਆ ਜਾ ਰਿਹਾ। ਤਾਂ ਕ੍ਰਿਸ਼ਨ ਭਗਵਾਨ ਦੀ ਇੰਨੀ ਕਿਰਪਾ ਸੀਗੀ, ਜਦੋਂ ਉਹ ਮੈਦਾਨ ਦੇ ਵਿੱਚ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਉੱਚੀ ਸੁਰ 'ਚ ਵੀ ਕਹਿ ਦਿੰਦਾ ਵੀ ਥੋੜ੍ਹਾ ਤੇਜ਼ ਚਲਾਓ ਰਥ, ਤਾਂ ਉਹ ਮੇਰਾ ਜਮਾਂ ਵੀ ਸੰਕੋਚ ਨਹੀਂ ਮੰਨਦੇ ਸਨ ਤੇ ਮੈਨੂੰ ਬੜੇ ਪ੍ਰੇਮ ਨਾਲ ਯੁੱਧ ਦੇ ਵਿੱਚ ਮੇਰਾ ਉਹਨਾਂ ਨੇ ਜਦੋਂ ਵੀ ਕੋਈ ਮੇਰੇ ਤੇ ਪ੍ਰਹਾਰ ਕਰਦਾ ਤਾਂ ਆਪਦਾ ਸੁਦਰਸ਼ਨ ਲੈ ਕੇ ਮੇਰਾ ਬਚਾਅ ਕਰਦੇ ਸਨ। ਆਪਣੇ ਵਿੱਚ ਉਹ ਭਗਵਾਨ ਸਨ, ਆਪਾਂ ਉਹਨੂੰ ਸਮਝ ਨਹੀਂ ਸਕੇ, ਆਪਾਂ ਤਾਂ ਉਹਨੂੰ ਆਮ ਇਨਸਾਨ ਸਮਝਦੇ ਰਹੇ। ਜਿਵੇਂ ਇੰਦਰ ਆਹ ਚੰਦਰਮਾ ਦਕਸ਼ ਪ੍ਰਜਾਪਤੀ ਤੋਂ ਡਰਦੇ ਹੋਏ ਸਮੁੰਦਰ ਦੇ ਵਿੱਚ ਚਲੇ ਗਏ ਸੀਗੇ। ਮਛਲੀਆਂ ਅੰਮ੍ਰਿਤ ਭਾਲਦੀਆਂ ਰਹਿੰਦੀਆਂ ਹਨ, ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਕਿ ਚੰਦਰਮਾ ਇੱਕ ਆਪ ਅੰਮ੍ਰਿਤ ਲਈ ਬੈਠਾ ਹੈ। ਉਹਦੇ ਵਿੱਚ ਅਣਜਾਣ ਹੋਈਆਂ ਬੈਠੀ ਉਹਨਾਂ ਨੂੰ ਸੁੰਘਦੀਆਂ ਰਹੀਆਂ, ਲੇਕਿਨ ਅੰਮ੍ਰਿਤ ਨਹੀਂ ਪਾ ਸਕੀਆਂ। ਉਵੇਂ ਹੀ ਆਪਾਂ ਕ੍ਰਿਸ਼ਨ ਭਗਵਾਨ ਦੀ ਨੂੰ ਇੱਕ ਆਮ ਇਨਸਾਨ ਸਮਝ ਕੇ ਸਮਝਦੇ ਰਹੇ, ਲੇਕਿਨ ਉਹ ਖੁਦ ਭਗਵਾਨ ਸਨ। ਉਹਨਾਂ ਦੀ ਕਿਰਪਾ ਆਪਣੇ ਤੇ ਬਣੀ ਰਹੀ। ਜਿੰਨੇ ਵੀ ਯੁੱਧ ਦੇ ਵਿੱਚ ਮੈਨੂੰ ਕੋਈ ਵੀ ਹੁੰਦਾ ਤਾਂ ਆਪਣਾ ਪਰਕਰਮ ਕਰਕੇ ਮੈਨੂੰ ਬਚਾਅ ਕਰਦੇ ਰਹੇ, ਲੇਕਿਨ ਆਪਾਂ ਨਹੀਂ ਸਮਝ ਸਕੇ। ਲਾਸਟ ਦੇ ਵਿੱਚ ਜਦੋਂ ਹੁਣ ਕ੍ਰਿਸ਼ਨ ਭਗਵਾਨ ਉੱਥੇ ਚਲੇ, ਆਪਣੇ ਨਿੱਜ ਧਾਮ ਚਲੇ ਗਏ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਹਸਤਿਨਾਪੁਰ ਜਾ ਕੇ ਤੁਸੀਂ ਹੁਣ ਆਪਣਾ ਭਜਨ ਬੰਦਗੀ ਕਰੋ ਤੇ ਤੁਸੀਂ ਵੀ ਆਪਦਾ ਤਨ ਨੂੰ ਗਲਾ ਦਿਓ ਤੇ ਭਗਤੀ ਤੇ ਮਾਰਗ ਤੇ ਚੱਲੋ ਤੇ ਗੀਤਾ ਦੇ ਸਾਰ ਦੇ ਮੁਤਾਬਕ ਹੀ ਰਹੋ। ਜੋ ਮੈਂ ਸੀਤਾ ਦੇ ਵਿੱਚ ਸਾਰ ਦੱਸਿਆ ਵੀ ਇੱਥੇ ਕੁਛ ਨਹੀਂ ਆਪਣਾ, ਜੋ ਹੈ ਪਰਮਾਤਮਾ ਦਾ ਹੈ, ਉਹਦੇ ਆਧਾਰ ਤੇ ਹੀ ਰਹੋ। ਤੇ ਮੈਨੂੰ ਉਪਦੇਸ਼ ਦੇ ਕੇ ਆਪ ਹੁਣ ਨਿਜ ਧਰਮ ਚਲੇ ਗਏ। ਇੰਨੀ ਗੱਲਾਂ ਸੁਣਦੇ ਹੋਏ ਯੁਧਿਸ਼ਠਰ, ਅਰਜਨ ਤੇ ਭੀਮ ਸੈਨ ਉੱਚੀ ਉੱਚੀ ਰੋਣ ਲੱਗ ਪਏ। ਉਹਨਾਂ ਦੀਆਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਮਹਿਲਾਂ ਦੇ ਵਿੱਚ ਇਸਤਰੀਆਂ ਵੀ ਆ ਗਈਆਂ ਤੇ ਉਹ ਵੀ ਉੱਚੀ ਉੱਚੀ ਰੋਣ ਲੱਗੀਆਂ। ਕ੍ਰਿਸ਼ਨ ਭਗਵਾਨ ਦਾ ਵਿਯੋਗ ਨਾ ਸਹਿੰਦੀ ਹੋਈ ਕੁੰਤੀ ਮਾਤਾ ਉੱਥੇ ਹੀ ਪ੍ਰਾਣ ਤਿਆਗ ਗਈ ਤੇ ਉਹ ਵੀ ਨਿਜ ਧਰਮ ਚਲੇ ਗਈ। ਤਾਂ ਯੁਧਿਸ਼ਠਰ ਨੇ ਮਨ ਬਣਾ ਲਿਆ ਕਿ ਆਪਾਂ ਹਿਮਾਲਿਆ ਪਰਬਤ ਨੂੰ ਜਾ ਕੇ, ਬਦਰੀ ਕੇਦਾਰ ਜਾ ਕੇ ਆਪਾਂ ਤਪੱਸਿਆ ਕਰਦੇ ਹਾਂ ਤੇ ਆਪਣਾ ਤਨ ਉੱਥੇ ਛੱਡ ਦਾਂਗੇ। ਰਾਜੇ ਪ੍ਰਸਿੱਧ ਨੂੰ ਰਾਜ ਦੇ ਕੇ, ਧੋਤੀਆਂ ਪਾ ਕੇ, ਗਲਵੱਕੜੀਆਂ ਪਾ ਕੇ, ਬ੍ਰਾਹਮਣਾਂ ਨੂੰ ਦਾਨ ਦੇ ਕੇ, ਗਰੀਬਾਂ ਨੂੰ ਦਕਸ਼ਨਾ ਦਾਨ ਦੇ ਕੇ ਤੇ ਹਿਮਾਲਿਆ ਨੂੰ ਚਲੇ ਗਏ। ਪਹਿਲਾਂ ਨਕੁਲ, ਫਿਰ ਸਹਿਦੇਵ, ਫਿਰ ਅਰਜਨ ਤੇ ਭੀਮ, ਦ੍ਰੋਪਦੀ ਸਹਿਤ ਚਾਰਾਂ ਸਮੇਤ, ਪੰਜਵੀਂ ਦ੍ਰੋਪਦੀ ਸਮੇਤ ਉੱਥੇ ਆਪ ਦਾ ਪ੍ਰਾਣ ਛੱਡ ਕੇ ਯੁਧਿਸ਼ਠਰ ਜੀ ਸਿੱਧੇ ਸਵਰਗ ਨੂੰ ਚਲੇ ਗਏ। ਇੱਕ ਉਹਨਾਂ ਨੂੰ ਕੁੱਤਾ ਮਿਲ ਗਿਆ ਸੀ, ਕੁੱਤੇ ਨਾਲ ਤੇ ਇਹਨਾਂ ਨੇ ਪੰਜਾਂ ਨੇ ਉੱਥੇ ਪ੍ਰਾਣ ਤਿਆਗ ਤੇ।
ਹੁਣ ਸੂਤ ਜੀ ਕਹਿੰਦੇ ਨੇ, ਹੇ ਸੂਤ ਜੀ ਮਹਾਰਾਜ, ਹਾਂ ਸ਼ੌਨਕ ਕਹਿੰਦੇ ਨੇ, ਸੂਤ ਜੀ ਸਾਨੂੰ ਇਹ ਦੱਸੋ ਵੀ ਰਾਜੇ ਪ੍ਰਸਿੱਧ ਨੇ ਕਲਯੁੱਗ ਨੂੰ ਕਿਵੇਂ ਪਛਾਣਿਆ ਤੇ ਉਹਦਾ ਕਿਵੇਂ ਹੀ ਆਪਣੇ ਰਾਜ ਦੇ ਵਿੱਚ ਨਾ ਆਉਣ ਦਾ ਕਾਰਨ ਦੱਸਿਆ। ਤਾਂ ਸੂਤ ਜੀ ਕਹਿੰਦੇ ਨੇ ਕਿ ਇਹ ਰਾਜਨ, ਇਹ ਦੇਵ ਰਿਸ਼ੀਵਰੋ, ਯੁਧਿਸ਼ਠਿਰ ਦੇ ਜਾਣ ਮਗਰੋਂ ਰਾਜੇ ਪ੍ਰਸਿੱਧ ਨੇ ਬਹੁਤ ਦਾਨ ਪੁੰਨ ਕਰਿਆ ਤੇ ਅਸ਼ਵਮੇਧ ਯੱਗ ਕਰੇ। ਜਦੋਂ ਉਹ ਯੱਗ ਦਾਨ ਪੁੰਨ ਕਰਦੇ ਸਨ ਤਾਂ ਉਹ ਬਹੁਤ ਧਨ ਖਰਚ ਕਰਦੇ ਸਨ। ਇੱਕ ਵਾਰ ਉਹਨਾਂ ਦਾ ਧਨ ਸਮਾਪਤ ਹੋ ਗਿਆ ਤਾਂ ਕ੍ਰਿਸ਼ਨ ਭਗਵਾਨ ਦੀ ਸੁਰਤੀ ਲਵਾ ਕੇ ਫਿਰ ਧਨ ਪ੍ਰਾਪਤ ਕਰਿਆ, ਤਾਂ ਉਹ ਧਨ ਦੀ ਬਹੁਤ ਹੀ ਖਰਚ ਕਰਦੇ ਸਨ। ਇਸੇ ਇੱਕ ਤੀਸਰੇ ਜਾਂ ਅਸ਼ਵਮੇਧ ਯੱਗ ਦੇ ਵਿੱਚ ਯੁਧਿਸ਼ਠਿਰ ਦਾ ਵੀ ਧਨ ਖਤਮ ਹੋ ਗਿਆ ਸੀਗਾ, ਲੇਕਿਨ ਉਸ ਟਾਈਮ ਕ੍ਰਿਸ਼ਨ ਭਗਵਾਨ ਦੀ ਕਿਰਪਾ ਨਾਲ ਨਾਰਦ ਮੁਨੀ ਆਇਆ ਤੇ ਉਹਨੇ ਦੱਸਿਆ ਕਿ ਮਾਰੂਤ ਨਾਮਕ ਇੱਕ ਰਾਜਾ ਹੈ, ਜਦੋਂ ਧਨ ਦੌਲਤ ਪਾਠ ਪੂਜਾ ਕਰਿਆ ਕਰਦਾ ਸੀਗਾ, ਪੰਡਤਾਂ ਨੂੰ ਬ੍ਰਾਹਮਣਾਂ ਨੂੰ ਥਾਲੀ, ਜਿਨ੍ਹਾਂ ਥਾਲੀਆਂ ਦੇ ਵਿੱਚ ਜਿਨ੍ਹਾਂ ਚੌਂਕੀਆਂ ਤੇ ਉਹ ਭੋਜਨ ਛਕਾਇਆ ਕਰਦਾ ਸੀਗਾ, ਉਹਨਾਂ ਚੌਂਕੀਆਂ ਦੇ ਥਾਲੀਆਂ ਨੂੰ ਪਿੰਡ ਆਪਣੇ ਨਗਰ ਦੇ ਦੱਖਣ ਦੇ ਵਿੱਚ ਇੱਕ ਗੱਡੇ ਦੇ ਵਿੱਚ ਫਕਾ ਫੇਕ ਦਿੰਦਾ ਸੀਗਾ। ਉਹ ਉੱਥੇ ਦੱਬੇ ਪਏ ਹਨ, ਕਿਰਪਾ ਉੱਥੋਂ ਕੱਢ ਕੇ ਲਿਆਓ ਤੇ ਆਪਦਾ ਕਾਰਜ ਪੂਰਨ ਕਰੋ। ਤਾਂ ਯੁਧਿਸ਼ਠਿਰ ਨੇ ਉਹ ਲਿਆ ਕੇ ਆਪਦਾ ਉੱਥੋਂ ਧਨ ਦੌਲਤ ਕੱਢਿਆ ਤੇ ਆਪਣਾ ਤੀਸਰਾ ਅਸ਼ਵਮੇਧ ਯੱਗ ਪੂਰਨ ਕਰਿਆ।
ਮੈਂ ਲੇਟ ਹੋ ਰਿਹਾ।
ਇਸੇ ਤਰ੍ਹਾਂ
ਜਦੋਂ ਵਗ ਜਾਏਗੀ, ਮੇਰਾ ਪੇਪਰ ਲੱਗ ਕੇ ਪੜ੍ਹ ਲੈ।
ਇਸੇ ਤਰ੍ਹਾਂ ਜਦੋਂ ਹੁਣ ਰਾਜਾ ਪ੍ਰਸਿੱਧ ਦਾਨ ਦਕਸ਼ਨਾ ਪੁੰਨ ਪਾਠ ਕਰਦਾ ਹੋਇਆ, ਸਾਰੇ ਤੀਰਥਾਂ ਦੀ ਯਾਤਰਾ ਕਰਦਾ ਹੋਇਆ ਲਾਸਟ ਦੇ ਵਿੱਚ ਕੁਰੂਕਸ਼ੇਤਰ ਆਇਆ, ਤਾਂ ਉੱਥੇ ਇੱਕ ਬੈਲ ਤਿੰਨ ਲੱਤਾਂ ਵਾਲਾ ਤੇ ਇੱਕ ਗਊ ਮਾਤਾ ਦੇ ਲਵੇ ਇੱਕ ਬਹੁਤ ਭੱਦਰ ਨਾਮਕ ਪੁਰਸ਼ ਆਂਦਾ ਵੇਖਿਆ। ਤਾਂ ਹੁਣ ਆਪਾਂ ਇਹ ਕਲਯੁੱਗ ਦੇ ਵਰਣਨ ਆਪਾਂ ਅਗਲੇ ਭਾਗ ਦੇ ਵਿੱਚ ਕਰਾਂਗੇ। ਇੰਨੀ ਕੁ ਸ਼ਬਦ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ। ਜੋ ਵੀ ਕੁਝ ਮੂੰਹ ਦੇ ਵਿੱਚ ਕੱਚਾ ਪਿੱਲਾ ਬੋਝ ਨਿਕਲ ਜਾਂਦਾ ਹੈ, ਕਿਰਪਾ ਕਰਕੇ ਛੋਟਾ ਸਮਝ ਕੇ ਮਾਫ।